ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੀ ਮੇਰੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ।
ਅੱਜ ਅਸੀਂ ਬਣਾਉਣ ਜਾ ਰਹੇ ਹਾਂ ਇਹ ਗੁੜ ਤੇ ਇਮਲੀ ਦੀ ਚਟਨੀ। ਜਿਹੜੀ ਸੌਸ ਆਪਾਂ ਬਾਜ਼ਾਰਾਂ ਚੋਂ ਖਰੀਦਦੇ ਹਾਂ ਜਾਂ ਵਿਆਹਾਂ ਦੇ ਵਿੱਚ ਖਾਂਦੇ ਹਾਂ, ਉਹ ਕਿਸ ਤਰ੍ਹਾਂ ਤਿਆਰ ਹੁੰਦੀ ਆ। ਜਿਹੜੀ ਆਪਾਂ ਸੌਸ ਜਿੱਦਾਂ ਲਾ ਲਓ ਟਮਾਟੋ ਸੌਸ ਜਾਂ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਬ੍ਰੈਂਡ ਦੀ ਤੁਸੀਂ ਕੋਈ ਖਰੀਦਦੇ ਹੋ, ਉਹਦੇ ਵਿੱਚ ਕੈਮੀਕਲ ਬਹੁਤ ਪਾਏ ਜਾਂਦੇ ਨੇ। ਇਹ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਤੁਸੀਂ ਆਪਣੇ ਘਰ ਵਿੱਚ ਤਿਆਰ ਕਰ ਸਕਦੀਆਂ ਨੇ ਭੈਣਾਂ। ਇਹਦੇ ਨਾਲ ਤੁਹਾਨੂੰ ਇਹ ਵੀ ਡਰ ਨਹੀਂ ਰਹਿਣਾ ਵੀ ਸਾਡੇ ਬੱਚੇ ਸੌਸ ਖਾਈ ਜਾਂਦੇ ਨੇ। ਇਹ ਸੌਸ ਦੇ ਨਾਲ ਜਿਹੜੀ ਆਪਾਂ ਹੁਣ ਚਟਨੀ ਬਣਾਵਾਂਗੇ, ਇਹਦੇ ਨਾਲ ਲੀਵਰ ਦੀਆਂ ਕਾਫੀ ਬਿਮਾਰੀਆਂ ਠੀਕ ਹੁੰਦੀਆਂ ਨੇ, ਹਾਜ਼ਮੇ ਨੂੰ ਠੀਕ ਹੁੰਦੀ ਹੈ ਇਹ। ਜਿਹੜੇ ਵੀਰਾਂ ਦੇ ਲੀਵਰ ਖਰਾਬ ਨੇ ਜਾਂ ਪੇਟ ਖਰਾਬ ਰਹਿੰਦਾ, ਉਹ ਹਫਤੇ 'ਚ ਤਿੰਨ ਵਾਰ ਇਹਨੂੰ ਘੱਟੋ ਘੱਟ ਜ਼ਰੂਰ ਖਾਣ, ਉਹਦੇ ਨਾਲ ਠੀਕ ਹੁੰਦਾ। ਇਹਦੇ ਵਾਸਤੇ ਸਾਨੂੰ ਇੱਕ ਤਾਂ ਚਾਹੀਦੀ ਹੈ ਇਮਲੀ, ਜਿਹੜੀ ਕਿ ਆਮ ਸਾਨੂੰ ਦੁਕਾਨ ਤੋਂ ਮਿਲ ਜੂਗੀ, ਅਤੇ ਬਾਕੀ ਪਾਣੀ। ਅਸੀਂ ਇਮਲੀ ਨੂੰ ਪਾਣੀ ਦੇ ਵਿੱਚ ਪਾ ਕੇ, ਗਰਮ ਪਾਣੀ ਦੇ ਵਿੱਚ ਪਾ ਕੇ ਰੱਖ ਦਾਂਗੇ। ਉਹਨੂੰ ਘੰਟਾ ਇੱਕ ਭਿਉਂ ਕੇ ਰੱਖਾਂਗੇ ਤਾਂ ਉਹ ਇਸ ਤਰ੍ਹਾਂ ਹੋ ਜੂਗੀ। ਫਿਰ ਇਸ ਨੂੰ ਅਸੀਂ ਮਸਲ ਕੇ ਇੱਦਾਂ ਹੱਥਾਂ ਦੇ ਨਾਲ ਮਸਲਣੀ ਪੈਣੀ ਹੈ ਇਹ। ਇਹਦੇ ਬੀਜ ਅਲੱਗ ਕਰ ਦਾਂਗੇ ਅਤੇ ਜਿਹੜਾ ਪਾਣੀ ਹੈ ਉਹ ਅਲੱਗ ਹੋ ਜੂਗਾ। ਫਿਰ ਇਹਨੂੰ ਕਿਸੇ ਚਾਹ ਪੂਣੀ ਦੇ ਨਾਲ ਜਾਂ ਸਾਲਣੀ ਦੇ ਨਾਲ ਤੁਸੀਂ ਅਲੱਗ ਕਰ ਸਕਦੇ ਹੋ। ਉਹ ਤੁਹਾਨੂੰ ਅਸੀਂ ਸਾਰਾ ਦੱਸਾਂਗੇ। ਸਾਡੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ, ਸਾਡੇ ਚੈਨਲ ਨੂੰ
ਸਬਸਕ੍ਰਾਈਬ ਵੀ ਕਰ ਲਿਓ। ਤਾਂ ਦੇਖੋ, ਹੁਣ ਇਹ ਸਾਨੇ ਇਮਲੀ ਤੇ ਪਾਣੀ ਅਲੱਗ ਕਰ ਲਿਆ।
ਇਹ ਜਿਹੜੇ ਬੀਜ ਨੇ,
ਇਹ ਜਿਹੜੇ ਬੀਜ ਨੇਗੇ, ਇਹ ਵੀ ਸਾਨੇ ਅਲੱਗ ਕੱਢ ਲਏ ਤੇ ਪਾਣੀ ਆਹ ਅਲੱਗ ਕੱਢ ਲਿਆ।
ਫਿਰ ਹੁਣ ਇਸ ਤਰ੍ਹਾਂ ਆਪਾਂ ਗੈਸ ਨੂੰ ਚਲਾ ਲਾਂਗੇ। ਜਿਹੜਾ ਆਪਾਂ ਆਹ ਪਾਣੀ ਬੀਜਾਂ ਨਾਲੋਂ ਅਲੱਗ ਕਰਿਆ ਹੈਗਾ, ਜਿਹਦੇ ਵਿੱਚ ਆਪਣੀ ਇਮਲੀ ਭਿਉਂ ਕੇ ਰੱਖੀ ਹੋਈ ਸੀ, ਇਹ ਉਹ ਪਾਣੀ ਹੈ, ਸਿਰਫ ਇਕੱਲਾ ਪਾਣੀ ਹੈ। ਇਹਨੂੰ ਫਿਰ ਆਪਾਂ ਇੱਦਾਂ ਕੜਾਹੀਏ ਦੇ ਵਿੱਚ ਪਾ ਲਾਂਗੇ। ਤੁਹਾਡੇ ਕੋਲੇ ਕੜਾਹੀਆ ਨਹੀਂ ਹੈਗਾ, ਫਰਾਈ ਪੈਨ ਹੈਗਾ, ਕੁਛ ਵੀ ਹੈਗਾ, ਉਹਦੇ ਵਿੱਚ ਪਾ ਲਓ। ਫਿਰ ਇਹਦੇ ਵਿੱਚ ਸਾਨੂੰ ਘੱਟੋ ਘੱਟ ਇੱਕ ਕਿੱਲੋ ਗੁੜ, ਤਕਰੀਬਨ ਕਿੱਲੋ ਤਾਂ ਪਈ ਜਾਊਗਾ, ਥੋੜ੍ਹਾ ਬਹੁਤਾ ਘੱਟ ਰਹਿ ਸਕਦਾ।
ਤਾਂ ਆਪਾਂ ਨੇ ਸਾਬਤੀਆਂ ਡਲੀਆਂ ਹੀ ਸੁੱਟਣੀਆਂ ਨੇ ਵਿੱਚ।
ਨਾ ਨਾ, ਕੁੱਟ ਕੇ ਵੀ ਪਾ ਸਕਦੇ ਹੋ, ਸਾਬਤੀਆਂ ਡਲੀਆਂ ਦਾ ਨਹੀਂ ਕੋਈ ਹੈਗਾ। ਇਹਦੇ ਵਿੱਚ ਗੁੜ ਪਾ ਦਿਓ, ਥੋੜ੍ਹੀ ਜਿਹੀ ਲਾਲ ਮਿਰਚ ਪਾ ਦਿਓ, ਬਸ ਇੰਨੀ ਕੁ ਲਾਲ ਮਿਰਚ ਪਾ ਦਿਓ। ਅਤੇ ਬਾਕੀ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਤੁਸੀਂ ਇਹਦੇ ਵਿੱਚ ਅੱਧਾ ਸਪੂਨ ਨਮਕ ਦਾ ਪਾ ਸਕਦੇ ਹੋ।
ਇਹਨੂੰ ਇਸ ਤਰ੍ਹਾਂ ਸਾਰੇ ਨੂੰ ਹਿਲਾ ਕੇ ਇਹਨੂੰ ਰਿੰਨਣ ਵਾਸਤੇ ਰੱਖ ਦਿਓ। ਜਦੋਂ ਇਹ ਘੱਟੋ ਘੱਟ ਇੱਕ ਘੰਟਾ ਇਹਨੂੰ ਰਿੱਝ ਜਾਣ ਦਿਓ। ਜਦੋਂ ਇਹ ਬਿਲਕੁਲ ਉਬਾਲਾ ਇਹਨੂੰ ਆ ਗਿਆ, ਇਹ ਗਾੜ੍ਹੀ ਪੋਜੀਸ਼ਨ 'ਚ ਆ ਜੂਗੀ, ਜਿੱਦਾਂ ਕਿ ਆਪਾਂ ਬਾਜ਼ਾਰ 'ਚੋਂ ਸੌਸ ਖਰੀਦਦੇ ਹਾਂ ਉੱਦਾਂ ਗਾੜ੍ਹੀ ਕਰ ਲੈਣੀ ਹੈ। ਇਹਦੀ ਇੱਕ ਚਾਸਨੀ ਦੀ ਤਰ੍ਹਾਂ ਤਿਆਰ ਹੋ ਜੂਗੀ ਇਹ। ਫਿਰ ਇਹਦੇ ਵਿੱਚ ਜਦੋਂ ਤਿਆਰ ਹੋਊਗੀ, ਉਹਦੇ ਵਿੱਚ ਆਪਾਂ ਇਹਦੇ ਵਿੱਚ ਕਾਲੀ ਮਿਰਚ ਅਤੇ ਥੋੜ੍ਹਾ ਜਿਹਾ ਕਾਲਾ ਨਮਕ ਪਾਵਾਂਗੇ। ਕਿਸੇ ਵੀਰ ਨੂੰ ਸਵਾਦ ਅਨੁਸਾਰ ਇਹਦੇ ਵਿੱਚ ਆਪਾਂ ਦਾਖਾਂ ਵੀ ਪਾ ਸਕਦੇ ਹਾਂ, ਸੌਂਫ ਵੀ ਪਾ ਸਕਦੇ ਹਾਂ, ਉਹ ਜਦੋਂ ਇਹ ਤਿਆਰ ਹੋ ਜੇ ਉਸ ਤੋਂ ਬਾਅਦ। ਹਾਂ ਦੇਖੋ ਹੁਣ ਇਹ ਭੈਣੋ ਦੇਖੋ ਗਾੜ੍ਹੀ ਹੋ ਚੁੱਕੀ ਹੈਗੀ। ਹੁਣ ਘੱਟੋ ਘੱਟ ਹਜੇ ਇਹ ਦਸ ਮਿੰਟ ਅਸੀਂ ਹੋਰ ਇਹਨੂੰ ਗਰਮ ਕਰਾਂਗੇ। ਇਹ ਆਪਣੀ ਕਿਤੋਂ ਵੀ ਤੁਸੀਂ ਕਿਸੇ ਵੀ ਦੁਕਾਨ ਤੋਂ ਜਾ ਕੇ ਉਹਨਾਂ ਨੂੰ ਕਹਿ ਦਿਓ ਵੀ ਸਾਨੂੰ ਇਮਲੀ ਲੈਣੀ ਆ ਅਸੀਂ ਨੇ। ਇਹ ਤੀਹ ਕੁ ਰੁਪਏ ਦਾ ਇੱਕ ਪੈਕਟ ਆਉਂਦਾ, ਉਹਦੇ ਵਿੱਚ ਇੱਕ ਕਿੱਲੋ ਗੁੜ ਪੈ ਜਾਂਦਾ, ਘੱਟੋ ਘੱਟ ਕਿੱਲੋ ਡੇਢ ਕਿੱਲੋ ਪਾਣੀ ਪੈ ਜਾਊਗਾ। ਬਾਅਦ ਵਿੱਚ ਇਹ ਇੱਕ ਕਿੱਲੋ ਦੇ ਤਕਰੀਬਨ ਫਿਰ ਵੀ ਰਹਿ ਜੂਗੀ ਰਿੱਝ ਕੇ ਵੀ, ਜਦੋਂ ਆਪਾਂ ਰਿੱਝਾਂ ਰਿੰਨਾਂਗੇ ਇਹਨੂੰ। ਇਹਨੂੰ ਤੁਸੀਂ ਜਿੱਦਾਂ ਕਿ ਛੋਟਾ ਪਰਿਵਾਰ ਆ, ਉਹਨੂੰ ਤਾਂ ਇਹ ਘੱਟੋ ਘੱਟ ਸਾਲ ਸੱਤ ਅੱਠ ਮਹੀਨੇ ਕਿ ਬਿਲਕੁਲ ਨਹੀਂ ਮੁੱਕਦੀ ਹੈਗੀ। ਜਿੱਦਾਂ ਕਿ ਜ਼ਿਆਦਾ ਪਰਿਵਾਰ ਆ, ਫਿਰ ਵੀ ਤਿੰਨ ਚਾਰ ਮਹੀਨੇ ਇਹ ਤੁਹਾਨੂੰ ਕਿਤੇ ਨਹੀਂ ਜਾਂਦੀ। ਕੁਛ ਵੀ ਤੁਸੀਂ ਕੋਈ ਪਕੌੜੇ, ਕੋਈ ਸੈਂਡਵਿਚ, ਜਿੱਦਾਂ ਕਾ ਪੀਜ਼ਾ ਵਗੈਰਾ ਕੁਛ ਵੀ ਤੁਸੀਂ ਘਰ 'ਚ ਬਣਾਉਂਦੇ ਹੋ ਤਾਂ ਤੁਸੀਂ ਇਹ ਉਹਨੂੰ ਤਿਆਰ ਕਰਕੇ ਘਰੇ ਰੱਖ ਲਓ। ਜਦੋਂ ਇਹ ਹੁਣ ਗਾੜ੍ਹੀ ਹੋ ਜੂਗੀ, ਫਿਰ ਆਪਾਂ ਇਹਨੂੰ ਨੀਚੇ ਲਾਹ ਕੇ ਠੰਡੀ ਕਰਕੇ ਫਿਰ ਆਪਾਂ ਇਹਨੂੰ ਕਿਸੇ ਕੰਚ ਦੀ ਬੋਤਲ ਵਿੱਚ ਜਾਂ ਕਿਸੇ ਆਪਣੇ ਡੱਬੇ ਦੇ ਵਿੱਚ, ਕਿਸੇ ਦੇ ਵਿੱਚ ਵੀ ਤੁਸੀਂ ਇਹਨੂੰ ਪਾ ਕੇ ਸਟੋਰ ਕਰਕੇ ਰੱਖ ਸਕਦੇ ਹੋ। ਇਹ ਖਰਾਬ ਨਹੀਂ ਹੁੰਦੀ, ਚਾਹੇ ਤੁਸੀਂ ਇਹਨੂੰ ਇੱਕ ਡੇਢ ਸਾਲ ਤੱਕ ਰੱਖ ਲਓ। ਅਤੇ ਸਾਨੂੰ ਇਹਨੂੰ ਘੱਟੋ ਘੱਟ ਇੱਦਾਂ ਗਾੜ੍ਹੀ ਹੋਣ ਵਾਸਤੇ ਅੱਧਾ ਘੰਟੇ ਵਾਂਗੂ ਲੱਗ ਜੂਗਾ। ਫੁੱਲ ਗੈਸ ਦੇਖੋ ਸਾਡੀ ਫੁੱਲ ਫਲੇਮ ਹੈਗੀ, ਇਹਦੇ 'ਤੇ ਘੱਟੋ ਘੱਟ ਸਾਨੂੰ ਅੱਧਾ ਪੌਣਾ ਘੰਟਾ ਲੱਗ ਜਾਂਦਾ ਇਹਨੂੰ ਤਿਆਰ ਹੋਣ ਨੂੰ। ਤੁਹਾਡੇ ਕੋਲ ਇੰਡਕਸ਼ਨ ਹੈ ਤਾਂ ਤੁਸੀਂ ਉਹ 'ਤੇ ਵੀ ਰੱਖ ਸਕਦੇ ਹੋ, ਕਿਸੇ ਵੀ ਚੀਜ਼ 'ਤੇ ਤੁਸੀਂ ਰੱਖ ਸਕਦੇ ਹੋ। ਇਸ ਤਰ੍ਹਾਂ ਤੁਸੀਂ ਸੌਸ ਬਣਾ ਕੇ ਇਹਨੂੰ ਗੁੜ ਤੇ ਇਮਲੀ ਦੀ ਚਟਨੀ ਹੈ ਜਿੱਦਾਂ, ਇਹਨੂੰ ਬਣਾ ਕੇ ਤੁਸੀਂ ਖਾ ਕੇ ਦੇਖਿਓ, ਤੁਹਾਡੇ ਬੱਚਿਆਂ ਨੂੰ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗੀ। ਕਿਸੇ ਵੀ ਤਰ੍ਹਾਂ ਦਾ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਸਗੋਂ ਇਹ ਹਾਜ਼ਮੇ ਵਾਸਤੇ ਬਹੁਤ ਜ਼ਿਆਦਾ ਚੰਗੀ ਹੈਗੀ। ਸੋ ਤੁਹਾਨੂੰ ਇਹ ਸਾਡੀ ਰੈਸਪੀ ਚੰਗੀ ਲੱਗੀ ਤਾਂ ਤਾਂ ਸ਼ੇਅਰ ਜ਼ਰੂਰ ਕਰਿਓ, ਸਾਨੂੰ ਚੈਨ ਪਲੀਜ਼ ਸਾਨੂੰ ਸਪੋਰਟ ਕਰੋ ਤਾਂ ਕਿ ਸਾਡਾ ਚੈਨਲ ਅੱਗੇ ਗਰੋ ਕਰ ਸਕੇ।
ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ।
ਅਤੇ ਦੀਵਾਲੀ ਤੱਕ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਰੈਸਪੀਆਂ ਜਿੱਦਾਂ ਕਿ ਤੁਸੀਂ ਘਰ ਵਿੱਚ ਬਣਾ ਕੇ ਬੱਚਿਆਂ ਨੂੰ ਆਪਣੇ ਖਵਾ ਸਕਦੇ ਹੋ। ਦੀਵਾਲੀ ਆ ਰਹੀ ਹੈ, ਦੇਖੋ ਆਪਾਂ ਡਰਦੇ ਹਾਂ ਨਾ ਵੀ ਕਿੰਨਾ ਕੈਮੀਕਲ, ਮੱਖੀਆਂ, ਹੋਰ ਬਹੁਤ ਜ਼ਿਆਦਾ ਗੰਦਗੀ ਹੁੰਦੀ ਆ, ਤਾਂ ਤੁਸੀਂ ਘਰੇ ਬਣਾਓ, ਉਹਦੇ ਨਾਲ ਆਪਣੇ ਪੈਸੇ ਦੀ ਵੀ ਬੱਚਤ ਹੁੰਦੀ ਹੈ ਅਤੇ ਆਪਾਂ ਨੂੰ ਤਸੱਲੀ ਵੀ ਹੁੰਦੀ ਹੈ। ਧੰਨਵਾਦ। ਦੇਖੋ ਹੁਣ ਇਹ ਤਿਆਰ ਹੋ ਕੇ ਕਿੰਨੀ ਗਾੜ੍ਹੀ ਕੰਸਿਸਟੈਂਸੀ ਦੇ ਵਿੱਚ ਆ ਗਈ ਹੈ। ਦੇਖੋ ਆਹ ਦੇਖੋ ਕਿੰਨੀ ਗਾੜ੍ਹੀ ਹੋ ਚੁੱਕੀ ਹੈ, ਬਿਲਕੁਲ ਜਿੱਦਾਂ ਆਪਾਂ ਹੋਟਲ ਵਗੈਰਾ ਦੇ ਵਿੱਚ, ਵਿਆਹ ਦੇ ਵਿੱਚ ਖਾਂਦੇ ਹਾਂ, ਇਸ ਤਰ੍ਹਾਂ ਹੋ ਜਾਂਦੀ ਹੈ। ਹੁਣ ਤੁਸੀਂ ਇਹਦੇ ਵਿੱਚ ਸੌਂਫ ਅਤੇ ਕੇਲਾ ਅਤੇ ਇਹਦੇ ਵਿੱਚ ਦਾਖਾਂ ਵਗੈਰਾ ਪਾ ਸਕਦੇ ਹੋ। ਸਾਡੇ ਘਰ ਬੱਚੇ ਸਿੰਪਲ ਪਸੰਦ ਕਰਦੇ ਨੇ, ਇਸ ਲਈ ਅਸੀਂ ਸਿੰਪਲ ਰੱਖਦੇ ਹਾਂ। ਤਾਂ ਤੁਸੀਂ ਇਹਦੇ ਵਿੱਚ ਕੇਲਾ, ਦਾਖਾਂ, ਸੌਂਫ ਪਾ ਕੇ ਦੇਖਿਓ, ਉਹਦੇ ਨਾਲ ਹੋਰ ਵੀ ਟੇਸਟੀ ਬਣਦੀ ਹੈ। ਅਤੇ ਇਸ ਤਰ੍ਹਾਂ ਸਾਡੀ ਸੌਸ ਤਿਆਰ ਹੋ ਚੁੱਕੀ ਹੈ।